ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਕੱਲ ਆਪਾਂ ਗਏ ਤੇ D Mart, ਉੱਥੇ ਆਪਾਂ ਨੇ ਨਾ ਕਿਚਨ ਦੀ ਕਰੀ ਆ shopping. ਜਿਹੜੇ ਆਪਣੇ ਘਰ ਵਰਤੋਂ ਵਿੱਚ ਭਾਂਡੇ ਹੁੰਦੇ ਉਹ ਲਿਆਂਦੇ ਆਪਾਂ ਨੇ ਖਰੀਦ ਕੇ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆਪਾਂ ਨੇ ਕਿਹੜੀ ਕਿਹੜੀ shopping ਕਰੀ ਆ, ਲਿਆ ਵੀ ਦਿਖਾਈਏ। ਦੇਖੋ ਜੀ, ਆਪਾਂ ਇਹ ਲੈ ਕੇ ਆਏ ਆ ਟਿਫਨ। ਇਹ ਟਿਫਨ ਦੀ ਸਾਨੂੰ ਇੰਨੀ ਜ਼ਿਆਦਾ ਜ਼ਰੂਰਤ ਸੀ ਨਾ, ਇਹ ਆਪਾਂ ਨੇ ਲਿਆਂਦਾ ਇਹ ਕੱਲ ਖਰੀਦ ਕੇ, ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ, ਇਹਦੇ ਵਿੱਚ ਤੁਸੀਂ ਰੋਟੀ ਪਾ ਸਕਦੇ ਆ, ਸਬਜ਼ੀ ਪਾ ਸਕਦੇ ਆ, ਇਹਦੇ ਵਿੱਚ ਤੁਸੀਂ ਦਹੀਂ ਪਾ ਸਕਦੇ ਆ। ਤੇ ਡੱਬੇ ਵੀ ਬਹੁਤ ਵਧੀਆ ਨੇ, ਖੁੱਲੇ ਡੁੱਲੇ ਨਾ, ਬਿਲਕੁਲ ਵੀ ਨਾ ਚੀਜ਼ ਡੁੱਲਦੀ ਨਹੀਂ ਹੈਗੀ। ਦੇਖੋ, ਢੱਕਣ ਵੀ ਐਨ ਪੂਰੇ ਫਿੱਟ ਨੇ ਤੇ ਕਲਰ ਵੀ ਸਾਨੂੰ ਬਹੁਤ ਵਧੀਆ ਲੱਗਿਆ ਏ। ਆਪਾਂ ਨੇ ਇੱਕ ਇਹ ਲਿਆਂਦਾ ਟਿਫਨ ਬਾਕਸ। ਹੋਰ ਅੱਗੇ ਕਿਹੜਾ ਸਮਾਨ ਲਿਆਂਦਾ ਆਪਾਂ ਨੇ? ਦੇਖੋ ਜੀ, ਉੱਥੇ ਨਾ ਇੱਕ ਸਮਾਨ ਖਰੀਦਣਾ ਇੰਨਾ ਬਹੁਤ ਸੌਖਾ ਨਾ, ਆਈ ਨਹੀਂ ਪੁੱਛਣਾ ਪੈਂਦਾ ਹੈਗਾ ਬਾਰ-ਬਾਰ ਵੀ ਆਹ ਚੀਜ਼ ਕਿੰਨੇ ਦੀ ਆ। ਉੱਪਰ ਸਾਰੀਆਂ ਚੀਜ਼ਾਂ ਦੇ ਉੱਪਰ ਰੇਟ ਲੱਗੇ ਹੋਏ ਆ, ਚੁੱਪ ਕਰਕੇ ਆਪਣੀ ਚੀਜ਼ ਚੱਕ ਲਓ, ਕੋਈ ਇੰਨੀ ਪੁੱਛਣ ਦੀ ਲੋੜ ਨਹੀਂ ਹੈਗੀ। ਤੇ ਆਹ ਕੰਮ ਮੈਨੂੰ ਬਹੁਤ ਵਧੀਆ ਲੱਗਦਾ ਹੈ। ਦੇਖੋ ਜੀ, ਇੱਕ ਇਹ ਲਿਆਂਦੀ ਆਪਾਂ ਨੇ ਦਹੀਂ ਬਣਾਉਣ ਵਾਸਤੇ, ਤੇ ਬਹੁਤ ਬਸ ਇਹਨੂੰ ਇਸ ਤਰ੍ਹਾਂ ਦੱਬ ਦਿਓ, ਦੇਖੋ ਇਸ ਤਰ੍ਹਾਂ ਬਹੁਤ ਵਧੀਆ ਇਹ। ਅੱਗੇ ਤਾਂ ਦੂਜੀ ਹੁੰਦੀ ਤੇ ਨਾ ਇਸ ਤਰ੍ਹਾਂ ਆਪਾਂ ਐਂ ਗੇੜਾ ਜਿਹਾ ਦਿੰਦੇ ਹੁੰਦੇ ਤੇ ਬਸ ਇਹਨੂੰ ਮਾੜਾ ਜਿਹਾ ਇਸ ਤਰ੍ਹਾਂ ਪ੍ਰੈਸ ਕਰ ਦਿਓ, ਦੇਖੋ ਬਹੁਤ ਛੇਤੀ ਮਿੰਟਾਂ ਸਕਿੰਟਾਂ ਦੇ ਵਿੱਚ ਨਾ ਦਹੀਂ ਬਣ ਕੇ ਹੋ ਜਾਂਦਾ ਤਿਆਰ। ਦੇਖੋ ਜੀ, ਬਸ ਇਹਨੂੰ ਬਾਹਲਾ ਉਹ ਨਹੀਂ ਲੱਗਦਾ ਹੈਗਾ, ਬਸ ਮਾੜਾ ਜਿਹਾ ਇਸ ਤਰ੍ਹਾਂ ਪ੍ਰੈਸ ਕਰਨਾ ਹੈ, ਮਿੰਟ ਸਕਿੰਟ ਦੇ ਵਿੱਚ ਨਾ ਆਪਾਂ ਦਹੀਂ ਦੀ ਬੂੰਦੀ ਬਣਾ ਸਕਦੇ ਹਾਂ। ਮੈਨੂੰ ਚੀਜ਼ ਇੰਨੀ ਬਹੁਤ ਵਧੀਆ ਲੱਗੀ ਹੈ ਤੇ ਇਹਦਾ ਕਲਰ ਵੀ ਦੇਖੋ ਕਿੰਨਾ ਵਧੀਆ ਹੈ। ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ ਇੱਕ ਨੂਣਚੀ। ਇਹਦੇ ਵਿੱਚ ਨਾ ਸੱਤ ਡੱਬੇ ਆ ਇਸ ਤਰ੍ਹਾਂ, ਨੂਣ, ਮਿਰਚ, ਮਸਾਲਾ, ਹਲਦੀ ਤੇ ਢੱਕਣਾ, ਤੇ ਕਲਰ ਵੀ ਇਹਦਾ ਬਹੁਤ ਵਧੀਆ ਹੈ। ਇਹਦੇ ਵਿੱਚ ਹੈਗੇ ਨੇ ਦੋ ਚਮਚੇ। ਦੇਖੋ ਜੀ, ਇੱਕ ਲੈ ਕੇ ਆਏ ਆ ਆਪਾਂ ਖੁਰਚਣਾ, ਤੇ ਖੁਰਚਣਾ ਵੀ ਦੇਖੋ ਕਿੰਨਾ ਜ਼ਿਆਦਾ ਮਜ਼ਬੂਤ ਹੈ। ਤੇ ਇੱਕ ਲੈ ਕੇ ਆਏ ਆ ਆਪਾਂ ਸਟੀਲ ਦਾ ਚਿਮਟਾ, ਤੇ ਚਿਮਟਾ ਵੀ ਬਹੁਤ ਵਧੀਆ, ਜਿਵੇਂ ਆਪਾਂ ਨਾ ਗੈਸ ਤੇ ਪਰੌਂਠਾ ਰੋਟੀ ਬਣਾਉਂਦੇ ਆ ਨਾ, ਉਹਦੇ ਵਾਸਤੇ ਬਹੁਤ ਵਧੀਆ ਹੈ। ਦੇਖੋ ਜੀ, ਇੱਕ ਲਿਆਂਦਾ ਹੈ ਮੈਂ ਗਲਾਸ, ਤੇ ਮੈਨੂੰ ਗਲਾਸ ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ ਇੱਕ ਲੈ ਕੇ ਆਏ ਆ ਆਪਾਂ ਕੱਪ। ਦੇਖੋ, ਇਹਦੇ ਪਰ ਨਾ ਇਸ ਤਰ੍ਹਾਂ ਨਾ ਫਲਾਵਰ ਜਿਹਾ ਪਾਇਆ ਹੋਇਆ ਤੇ ਬਹੁਤ ਵਧੀਆ ਹੈ। ਤੇ ਇੱਕ ਲਿਆਂਦੀ ਆਪਾਂ ਨੇ ਇਹ ਲਿਆਂਦਾ ਥਾਲ ਕੌਲੀਆਂ ਵਾਲਾ, ਇਹਦੇ ਵਿੱਚ ਵੀ ਨਾ ਬਹੁਤ ਵਧੀਆ ਨਾ ਇਸ ਤਰ੍ਹਾਂ ਫਲਾਵਰ ਜੇ ਪਾਏ ਹੋਏ ਆ ਤੇ ਮੈਨੂੰ ਬਹੁਤ ਵਧੀਆ ਲੱਗਿਆ, ਨਾਲੇ ਖੁੱਲੀਆਂ ਖੁੱਲੀਆਂ ਕੌਲੀਆਂ ਹੈ। ਇੱਕ ਨਾ ਜਿਵੇਂ ਹੁਣ ਆਪਾਂ ਨੇ ਰੋਟੀ ਖਾਣੀ ਹੈ, ਇਹਦੇ ਵਿੱਚ ਬਾਰ-ਬਾਰ ਕੌਲੀਆਂ ਲਾਉਣ ਦੀ ਲੋੜ ਨਹੀਂ ਹੈਗੀ। ਦਹੀਂ ਪਾ ਲਓ, ਸਲਾਦ ਪਾ ਲਓ, ਸਬਜ਼ੀ ਹੋ ਗਈ, ਤੇ ਇੱਕ ਥਾਲ ਦੇ ਵਿੱਚ ਸਾਰੀਆਂ ਚੀਜ਼ਾਂ ਇਕੱਠੀਆਂ ਪੈ ਜਾਂਦੀਆਂ। ਇਹ ਵੀ ਬਹੁਤ ਵਧੀਆ ਲੱਗਿਆ ਮੈਨੂੰ ਥਾਲ। ਮੈਂ ਕਿਹਾ ਵੀ ਅਗਲੀ ਵਾਰ ਨਾ ਜਦ ਫੇਰ ਗਏ ਨਾ D Mart ਵੀ ਹੋਰ ਖਰੀਦ ਕੇ ਲੈ ਕੇ ਆਵਾਂਗੇ। ਦੇਖੋ ਜੀ, ਇਹ ਲੈ ਕੇ ਆਏ ਆਪਾਂ ਜੱਗ। ਜਿਵੇਂ ਹੁਣ ਨਾ ਗਰਮੀਆਂ ਦੇ ਵਿੱਚ ਨਾ ਵੀ ਫਰਿੱਜ ਵਿੱਚ ਰੱਖ ਦੋ ਆਪਾਂ ਲੱਸੀ ਪਾ ਕੇ, ਬਹੁਤ ਮੌਜ ਰਹਿੰਦੀ ਹੈ, ਨਾਲੇ ਨਾ ਦਿਖਦੀ ਰਹਿੰਦੀ ਹੈ ਚੀਜ਼। ਦੇਖੋ ਕਿਸ ਤਰ੍ਹਾਂ ਨਾ ਇਸ ਤਰ੍ਹਾਂ ਫਲਾਵਰ ਜੇ ਪਾਏ ਹੋਏ ਆ, ਇਸ ਤੋਂ ਵੱਡੇ ਵੀ ਹੈਗੇ, ਤੇ ਮੈਂ ਕਿਹਾ ਵੀ ਐਡੇ ਵੱਡੇ ਦੀ ਤਾਂ ਲੋੜ ਹੈ ਨੀ ਗੀ, ਵੀ ਇਹ ਠੀਕ ਆ। ਦੇਖੋ ਜੀ, ਢੱਕਣ ਵੀ ਬਹੁਤ ਵਧੀਆ ਹੈ। ਇੱਕ ਇਹ ਲਿਆਂਦਾ ਆਪਾਂ ਨੇ ਜੱਗ।
ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ ਡੋਂਗਾ। ਇਹ ਨਾ ਮਾਈਕਰੋ ਵਿੱਚ ਜਿਵੇਂ ਆਪਾਂ ਨੇ ਕੋਈ ਸਬਜ਼ੀ ਸੁਬਜ਼ੀ ਗਰਮ ਕਰਨੀ ਆ, ਬਹੁਤ ਵਧੀਆ ਏ, ਨਾਲ ਖੁੱਲੀ ਚੀਜ਼ ਵੀ ਪੈ ਜਾਂਦੀ ਆ। ਤੇ ਇਹ ਹੈਗੀਆਂ ਨੇ ਦੋ ਕੌਲੀਆਂ ਦੇ ਨਾਲ। ਬਿਲਕੁਲ ਵੀ ਨਾ ਇਹ ਗੈਸ ਤੇ ਨਹੀਂ ਵਰਤਣੇ ਵਾਲੀ ਚੀਜ਼ ਹੈਗੀ, ਮਾਈਕਰੋ ਵਾਸਤੇ ਸਪੈਸ਼ਲ ਸਮਾਨ ਲਿਆਂਦਾ ਏ। ਦੇਖੋ ਜੀ, ਇਹ ਇਹ ਵੀ ਨਾ ਜਿਹੜੀ ਕੌਲੀ ਆ ਨਾ, ਦੇਖੋ ਇਹਦਾ ਰੇਟ ਹੈਗਾ ਇਹ। ਦੇਖੋ ਜੀ, ਇਹ ਵੀ ਆਪਾਂ ਨੇ ਮਾਈਕਰੋ ਵਾਸਤੇ ਹੀ ਲਿਆਂਦੀ, ਜਿਵੇਂ ਮਰਜ਼ੀ ਤੁਸੀਂ ਦਾਲ ਸਬਜ਼ੀ ਗਰਮ ਕਰ ਸਕਦੇ ਆ। ਦੇਖੋ ਕਿੰਨੀ ਵਧੀਆ, ਤੇ ਹੇਠਾਂ ਦੇਖੋ ਵਿੱਚੋਂ ਹੈਗੀ ਸਟੀਲ ਤੇ ਬਾਹਰ ਤੇ ਨਾ ਕਾਫੀ ਕਲਰ ਹੈ, ਬਹੁਤ ਵਧੀਆ ਲੱਗਿਆ ਵੀ। ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ ਚਾਹ ਵਾਸਤੇ ਡੱਬਾ। ਦੇਖੋ ਡੱਬਾ ਵੀ ਬਹੁਤ ਵਧੀਆ ਏ, ਇਹ ਬਿਜਲੀ ਵਾਲੇ ਚੁੱਲ੍ਹੇ ਤੇ ਵੀ ਚੱਲ ਸਕਦਾ ਏ। ਇਸ ਤੋਂ ਵੱਡੇ ਸਾਡੇ ਕੋਲ ਹੈਗੇ ਤੇ ਡੱਬੇ, ਮੈਂ ਕਿਹਾ ਵੀ ਇੱਕ ਛੋਟਾ ਡੱਬਾ ਲੈਂਦੇ ਆ। ਦੇਖੋ ਜੀ, ਇਹ ਸਾਈਜ਼ ਦਾ ਡੱਬਾ ਬਹੁਤ ਵਧੀਆ, ਜਿਵੇਂ ਚਾਰ ਪੰਜ ਬੰਦਿਆਂ ਦੀ ਚਾਹ ਵਾਸਤੇ ਬਹੁਤ ਵਧੀਆ। ਤੇ ਨਾਲ ਹੈਗਾ ਢੱਕਣ, ਇੱਕ ਡੱਬਾ ਇਹ ਹੋ ਗਿਆ। ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ, ਲੈ ਕੇ ਆਏ ਆ ਕੜਾਹੀ ਤੜਕਾ ਲਾਉਣ ਵਾਸਤੇ। ਦੇਖੋ ਇਹ ਵੀ ਬਹੁਤ ਵਧੀਆ ਏ। ਦੇਖੋ ਪੂਰੀ ਐਨ ਹੈਂਡਲ ਪੂਰੇ ਮਜ਼ਬੂਤ ਨੇ, ਤੇ ਇਹ ਹੈਗਾ ਉੱਪਰ ਢੱਕਣ। ਇਹ ਲੈ ਕੇ ਆਏ ਆ ਆਪਾਂ ਗਰਮ ਰੋਟੀ ਵਾਲਾ ਡੱਬਾ ਏ। ਇਹਦਾ ਕਲਰ ਮੈਨੂੰ ਇੰਨਾ ਜ਼ਿਆਦਾ ਵਧੀਆ ਲੱਗਿਆ ਨਾ, ਸਾਡੇ ਪਹਿਲਾਂ ਦੋ ਡੱਬੇ ਤਾਂ ਹੈਗੇ ਆ, ਮੈਂ ਕਿਹਾ ਇੱਕ ਛੋਟਾ ਜਿਹਾ ਡੱਬਾ ਲੈ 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 ਲੈਂਦੇ ਆ। ਇਹ ਵੀ ਬਹੁਤ ਵਧੀਆ ਏ। ਦੇਖੋ ਜੀ, ਇਹਦਾ ਡਿਜ਼ਾਈਨ ਦੇਖੋ ਕਿੰਨਾ ਵਧੀਆ ਹੈ। ਇਹਦੇ ਵਿੱਚ ਗਰਮ ਰੋਟੀ ਰਹਿੰਦੀ ਚੌਵੀ ਘੰਟੇ। ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ ਦੋ ਪਲੇਟਾਂ। ਦੇਖੋ ਮੈਨੂੰ ਇਹਦਾ ਨਾ ਕਲਰ ਇੰਨਾ ਜ਼ਿਆਦਾ ਵਧੀਆ ਲੱਗਿਆ ਨਾ, ਬਹੁਤ ਵਧੀਆ। ਵਿੱਚ ਨਾ ਛੋਟੇ ਛੋਟੇ ਨਾ ਨੀਲੇ ਨੀਲੇ ਜਿਹੇ ਵਿੱਚ ਦਾਣੇ ਜਿਹੇ ਆ, ਤੇ ਬਹੁਤ ਵਧੀਆ ਲੱਗਿਆ। ਦੇਖੋ ਐਨ ਜਿਵੇਂ ਮਰਜ਼ੀ ਨਾ ਤੁਸੀਂ ਸਬਜ਼ੀ ਹੇਠਾਂ ਰੱਖ ਕੇ ਨਾ, ਬਿਲਕੁਲ ਇਹਨੇ ਪਲੇਟ ਨੇ ਪੀਲੀ ਨਹੀਂ ਹੋਣਾ ਹੈਗਾ। ਤੁਸੀਂ ਮਾੜੀ ਜਿਹੀ ਸਰਫ ਲਾ ਕੇ ਇਹਨੂੰ ਸਾਫ਼ ਕਰ ਲਓ, ਇਹਨੇ ਐ ਚੰਗੀ ਤਰ੍ਹਾਂ ਚਮਕ ਜਾਣਾ ਹੈ। ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ, ਇੱਕ ਲੈ ਕੇ ਆਏ ਆ ਬੇਲਣਾ, ਇਹ ਲੈ ਕੇ ਆਏ ਆ ਆਪਾਂ ਖੁਰਚਣਾ। ਜਿਵੇਂ ਨੌਨ ਸਟਿਕ ਕੜਾਹੀ ਹੈ ਨਾ, ਜੇ ਆਪਾਂ ਕੜਛੀ ਨਾਲ ਸਬਜ਼ੀ ਬਣਾਉਂਦੇ ਆ, ਉਹ ਝਰੀਟਾਂ ਜਿਹੀਆਂ ਪੈ ਜਾਂਦੀਆਂ। ਇਹ ਲੱਕੜ ਦੇ ਚਮਚੇ ਨਾਲ ਸਬਜ਼ੀ ਬਣਾਵੇ ਤੇ ਕੜਾਹੀ ਨਾ ਐਨ ਸਾਫ਼ ਰਹਿੰਦੀ ਹੈ। ਦੇਖੋ ਜੀ, ਇਹ ਕਿੰਨੀ ਸਫਾਈ ਹੈ ਦੇਖੋ ਚਮਚੇ ਦੀ। ਤੇ ਇੱਕ ਲੈ ਕੇ ਆਪਾਂ ਲੈ ਕੇ ਆਏ ਆ ਕੜਛੀ। ਇਹ ਲੈ ਕੇ ਆਏ ਆਪਾਂ ਜਿਵੇਂ ਰਾਇਤਾ ਵਗੈਰਾ ਪਾਉਣਾ ਹੁੰਦਾ ਏ, ਛੋਟੀ ਜਿਹੀ ਕੜਛੀ ਹੈ। ਹੋਰ ਕੜਛੀਆਂ ਸਾਡੇ ਕੋਲ ਹੈਗੀਆਂ ਤੀ, ਮੈਂ ਕਿਹਾ ਛੋਟੀ ਜਿਹੀ ਕੜਛੀ ਲੈ ਚੱਲਦੇ ਆ। ਆਪਾਂ ਨੇ ਤਾਂ ਉਦੋਂ ਨਾ ਰਸੋਈ ਦੇ ਸਮਾਨ ਦੀ ਉਹ ਸਾਰੀ shopping ਕੀਤੀ ਆ। ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ ਤਵਾ। ਇਹ ਬਿਜਲੀ ਵਾਲੇ ਚੁੱਲ੍ਹੇ ਤੇ ਵੀ ਚੱਲੂਗਾ, ਗੈਸ ਤੇ ਵੀ ਚੱਲੂਗਾ। ਤੇ ਦੇਖੋ ਕਿੰਨਾ ਵਧੀਆ ਹੈ, ਜਿਵੇਂ ਮਰਜ਼ੀ ਤੁਸੀਂ ਆਮਲੇਟ ਬਣਾ ਸਕਦੇ ਆ, ਜਿਹੜੇ ਰੋਟੀ ਵੀ ਬਣਾ ਸਕਦੇ ਆ। ਨੌਨ ਸਟਿਕ ਹੈਗਾ ਇਹ ਤਵਾ। ਦੇਖੋ ਜੀ, ਬਹੁਤ ਵਧੀਆ। ਇਹ ਸਾਰੇ ਭਾਂਡੇ ਨੌਨ ਸਟਿਕ ਆ।
ਲਿਆਓ ਆਪਾਂ। ਦੇਖੋ ਜੀ, ਆਪਾਂ ਲੈ ਕੇ ਆਏ ਇੱਕ ਥਰਮੋਸ ਬੋਤਲ। ਜਿਵੇਂ ਆਪਾਂ ਨੇ ਕਿਤੇ ਬਾਹਰ ਅੰਦਰ ਜਾਣਾ ਹੁੰਦਾ ਨਾ, ਮੋਟਰ ਤੇ ਚਾਹ ਜਾਣੀ ਹੁੰਦੀ ਹੈ, ਫਿਰ ਡੋਲੂ 'ਚ ਚਾਹ ਪਾਉਣੇ, ਉਹ ਠੰਡੀ ਹੋ ਜਾਂਦੀ ਆ। ਉਹਦੇ ਵਾਸਤੇ ਆਪਾਂ ਸਪੈਸ਼ਲ ਨਾ ਥਰਮੋਸ ਬੋਤਲ ਲੈ ਕੇ ਆਏ। ਇਹ ਚੌਵੀ ਘੰਟੇ ਨਾ ਗਰਮ ਰਹਿੰਦੀ ਆ। ਜੇ ਤੁਸੀਂ ਇਹਦੇ ਵਿੱਚ ਗਰਮ ਚਾਹ ਪਾਉਂਗੇ ਤਾਂ ਇਹਨੇ ਗਰਮ ਰਹਿਣਾ, ਜੇ ਤੁਸੀਂ ਨਾ ਇਹਦੇ ਵਿੱਚ ਠੰਡਾ ਪਾਣੀ ਪਾਉਂਗੇ ਉਹਨੇ ਐਨ ਬਰਫ਼ ਵਰਗਾ ਪਾਣੀ ਰਹਿਣਾ ਠੰਡਾ। ਦੇਖੋ ਜੀ, ਇਹ ਥਰਮੋਸ ਬੋਤਲ ਮੈਨੂੰ ਬਹੁਤ ਵਧੀਆ ਲੱਗੀ ਆ। ਜਿਵੇਂ ਮਰਜ਼ੀ ਇਹਨੂੰ ਆਪਾਂ ਨਾ ਕਿਤੇ ਬਾਹਰ ਟੂਰ ਤੇ ਜਾਣਾ ਹੁੰਦਾ ਲੈ ਲਿਜਾ ਸਕਦੇ ਆ। ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ ਕੁੱਕਰ। ਦੇਖੋ, ਇਹਦਾ ਕਲਰ ਮੈਨੂੰ ਬਹੁਤ ਵਧੀਆ ਲੱਗਿਆ ਏ। ਜਿਵੇਂ ਮਰਜ਼ੀ ਨਾ ਤੁਸੀਂ ਥੋੜੀ ਬਹੁਤੀ ਚੀਜ਼ ਬਣਾ ਸਕਦੇ ਆ। ਦੇਖੋ, ਇਹਦੇ ਵਿੱਚ ਨਾ ਆਪਾਂ ਨੂੰ ਸਾਰਾ ਸਮਾਨ ਆਪਾਂ ਉੱਥੋਂ ਇਕੱਠਾ ਲੈ ਕੇ ਆਏ। ਇਹਦੇ ਇਹਦੇ ਵਿੱਚ ਹੈਗੇ ਨੇ ਜੈਨ ਹੈ ਤੇ ਉਹਨਾਂ ਨੇ ਸਾਨੂੰ ਚਾਰ ਪੰਜ ਦਿੱਤੀਆਂ ਨੇ ਨਾਲ ਨਾ ਸੀਟੀਆਂ। ਅਸੀਂ ਇੱਕ ਦੋ ਵਧੀਆ ਵੀ ਲਿਆਏ ਤੇ ਅਸੀਂ ਕਿਹਾ ਵੀ ਫੇਰ ਕਾਹਨੂੰ, ਹੁਣ ਸਾਰਾ ਸਮਾਨ ਉਰੇ ਤੇ ਇਕੱਠਾ ਮਿਲਦਾ ਏ। ਸਾਰਾ ਸਮਾਨ ਆਪਾਂ ਨੇ ਲੈ ਲਿਆ ਏ। ਦੇਖੋ ਜੀ, ਇਹਦੇ ਨਾਲ ਦੀਆਂ ਨੇ ਸੀਟੀਆਂ ਨੇ ਤੇ ਬਹੁਤ ਵਧੀਆ ਕੁੱਕਰ ਹੈ। ਇਹਨੂੰ ਇੱਕ ਸਾਈਡ ਤੇ ਰੱਖ ਦਿਓ। ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ ਕੜਾਹੀ। ਜਿਵੇਂ ਆਪਾਂ ਨੇ ਨਾ ਕੋਈ ਕੋਈ ਪਕੌੜੇ ਪਕੂੜੇ, ਹੋਰ ਚੀਜ਼, ਕਚੌਰੀਆਂ ਵਗੈਰਾ ਹੋਰ ਚੀਜ਼ ਬਣਾਉਣੀ ਹੁੰਦੀ ਹੈ, ਤੁਸੀਂ ਇਹਦੇ ਵਿੱਚ ਸਬਜ਼ੀ ਵੀ ਬਣਾ ਸਕਦੇ ਆ। ਦੇਖੋ ਜੀ, ਉਹਦੇ ਵਾਸਤੇ ਆਪਾਂ ਨੇ ਨੌਨ ਸਟਿੱਕ ਲਿਆਂਦੀ ਹੈ ਕੜਾਹੀ। ਕੋਈ ਆਈ ਨਹੀਂ ਹੈਗੀ ਵੀ ਛੋਟੀ ਹੈ, ਪੂਰੀ ਐਨ ਚੀਜ਼ ਖੁੱਲੀ ਡੁੱਲੀ ਬਣ ਜਾਣੀ ਆ ਤੇ ਮੈਨੂੰ ਬਹੁਤ ਵਧੀਆ ਲੱਗੀ। ਤੇ ਤੇ ਨਾਲ ਦਾ ਹੀ ਹੈਗਾ ਇਹ। ਦੇਖੋ ਜੀ, ਇਹ ਢੱਕਣ ਹੈ, ਜਿਵੇਂ ਮਰਜ਼ੀ ਨਾ ਤੁਸੀਂ ਹੈਂਡਲਾਂ ਤੇ ਫੜ ਸਕਦੇ ਹੋ ਤੇ ਉੱਪਰ ਵੀ ਨਾ ਇਸ ਤਰ੍ਹਾਂ ਹੀ ਫੜਨ ਵਾਸਤੇ ਲੱਗਿਆ ਹੋਇਆ। ਤੇ ਦੇਖੋ ਵਿੱਚੋਂ ਤੇ ਵੀ ਨਾ ਕਿੰਨੀ ਵਧੀਆ ਏ। ਦੇਖੋ, ਇਹ ਬਿਜਲੀ ਵਾਲੇ ਚੁੱਲ੍ਹੇ ਤੇ ਵੀ ਚੱਲੂਗੀ, ਗੈਸ ਤੇ ਵੀ ਚੱਲੂਗੀ। ਦੇਖੋ ਜੀ, ਉਹ ਚੀਜ਼ ਦਾ ਫਾਇਦਾ ਜਿਹੜੀ ਦੋਏ ਚੀਜ਼ਾਂ ਤੇ ਨਾ ਵੀ ਧਾਰ ਹੋ ਜਵੇ। ਉਹ ਪਰਲੇ ਪਾਸੇ ਰੱਖ ਦੋ। ਦੇਖੋ ਜੀ, ਆਪਾਂ ਨੇ ਕਾਫੀ ਚੀਜ਼ਾਂ ਦੀ ਉਧਰ shopping ਕਰੀ ਆ। ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ, ਜਿਵੇਂ ਆਪਣੇ ਘਰ ਦੇ ਵਿੱਚ ਕੋਈ ਪ੍ਰਾਹੁਣਾ ਆ ਜਾਂਦਾ ਨਾ, ਰਿਸ਼ਤੇਦਾਰ ਆ ਜਾਂਦੇ, ਉਹਨਾਂ ਵਾਸਤੇ ਕਾਜੂ ਬਦਾਮ ਪਾਉਣ ਵਾਸਤੇ। ਦੇਖੋ ਜੀ, ਉੱਥੇ ਨਾ ਸਾਰਾ ਸਮਾਨ ਇਕੱਠਾ ਮਿਲ ਜਾਂਦਾ ਹੈ। ਉਹ ਪਰਲੇ ਪਾਸੇ ਰੱਖ ਦੋ। ਦੇਖੋ ਜੀ, ਇਹ ਹੈਗੇ ਨੇ ਇਸ ਤਰ੍ਹਾਂ ਹੈਗੇ ਨੇ ਛੇ ਡੱਬੇ। ਦੇਖੋ ਵਿੱਚੋਂ ਵੀ ਕਿੰਨੇ ਵਧੀਆ ਨੇ, ਖੁੱਲੀ ਡੁੱਲੀ ਚੀਜ਼ ਪੈ ਜਾਂਦੀ ਆ। ਨਾਲੇ ਛੇ ਡੱਬੇ ਨੇ ਤੇ ਨਾਲੇ ਦੇਖੋ ਆ ਟਰੇ ਕਿੰਨੀ ਵਧੀਆ ਹੈ। ਮੈਂ ਤੁਹਾਨੂੰ ਕੱਢ ਕੇ ਦਿਖਾਉਣੀ ਆ। ਵਿੱਚ ਕਾਜੂ ਪਾ ਦਿਓ, ਬਦਾਮ ਪਾ ਦਿਓ, ਅਖਰੋਟ ਵਗੈਰਾ, ਨਮਕੀਨ, ਬਿਸਕੁਟ। ਬਿਲਕੁਲ ਆਏ ਨਹੀਂ ਹੈਗਾ ਵੀ ਇਹਨਾਂ ਦੇ ਵਿੱਚ ਨਾ ਹਵਾ ਲੱਗ ਜੂ ਵੀ ਕੋਈ ਚੀਜ਼ ਖਰਾਬ ਹੋ ਜੂਗੀ। ਦੇਖੋ, ਢੱਕਣ ਵੀ ਐਨ ਪੂਰੇ ਟਾਈਟ ਨੇ। ਦੇਖੋ, ਬਿਲਕੁਲ ਵੀ ਨਾ ਕੋਈ ਚੀਜ਼ ਵੜਨ ਦੀ ਉਹ ਨਹੀਂ ਹੈਗੀ ਵੀ ਚੀਜ਼ ਵੜ ਜੂਗੀ, ਵੀ ਚੀਜ਼ ਖਰਾਬ ਹੋ ਜੂਗੀ। ਦੇਖੋ ਜੀ, ਇਹਨੂੰ ਤੁਸੀਂ ਨਾ ਜਿਵੇਂ ਆਪਾਂ ਨੇ ਗਲਾਸ ਕੱਪ ਰੱਖਣੇ ਆ, ਇਹ ਟਰੇ ਦਾ ਕੰਮ ਵੀ ਦੇ ਸਕਦੀ ਆ। ਦੇਖੋ ਕਿੰਨਾ ਵਧੀਆ ਹੈ। ਜਿਵੇਂ ਆਪਾਂ ਨੇ ਨਾ ਕੋਈ ਗਲਾਸ ਰੱਖਣੇ, ਚਾਹ ਦੇ ਕੱਪ, ਤੇ ਦੇਖੋ ਕਿੰਨੀ ਵਧੀਆ, ਬਿਲਕੁਲ ਵੀ ਤਿਲਕਦੀ ਨਹੀਂ ਹੈਗੀ। ਤੇ ਦੇਖੋ ਹੇਠਾਂ ਤੇ ਵੀ ਨਾ ਕਿਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ, ਇਧਰਲੀ ਸਾਈਡ ਤੇ ਵੀ ਆ। ਤੇ ਮੈਨੂੰ ਵੀ ਇਹ ਬਹੁਤ ਵਧੀਆ ਲੱਗੇ ਨੇ ਡੱਬੇ। ਇਹ ਛੇ ਡੱਬੇ ਆਪਾਂ ਨੇ ਇਹ ਲਿਆਨੇ ਆ। ਨਾਲੇ ਦੇਖਣ ਵਿੱਚ ਵੀ, ਨਾਲੇ ਚੀਜ਼ ਵੀ ਐਨ ਪੂਰੀ ਖੁੱਲੀ ਡੁੱਲੀ ਪੈ ਜਾਂਦੀ ਆ।
ਦੇਖੋ ਕਿੰਨਾ ਵਧੀਆ ਲੱਗਦਾ ਡੱਬਾ। ਚਲੋ ਜੀ, ਆਪਾਂ ਨੇ ਹੋਰ ਵੀ ਹਲੇ ਕਾਫੀ ਸਾਰੀ shopping ਕਰਨੀ ਆ, ਉਹ ਵੀ ਤੁਹਾਨੂੰ ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਨੇ ਕਿਹੜੀ ਕਿਹੜੀਆਂ ਚੀਜ਼ਾਂ ਖਰੀਦੀਆਂ ਨੇ। ਇਹ ਆਪਾਂ ਨੇ ਲਿਆਂਦੇ ਨੇ ਡੱਬੇ। ਦੇਖੋ ਜੀ, ਇਹ ਲਿਆਂਦੇ ਨੇ ਆਪਾਂ ਨੇ ਛੇ ਡੱਬੇ ਲਿਆਂਦੇ ਨੇ। ਇਹ ਜਿਵੇਂ ਆਪਾਂ ਨਾ ਘਰ ਦੇ ਵਿੱਚ ਨਾ ਦਾਲਾਂ ਦੂਲਾਂ ਪਾ ਸਕਦੇ ਹਾਂ। ਦੇਖੋ ਜੀ ਕਿੰਨੇ ਵਧੀਆ, ਜੇ ਆਪਾਂ ਇਹਦੇ ਵਿੱਚ ਕੋਈ ਵੀ ਚੀਜ਼ ਪਾਉਂਗੇ ਨਾ, ਆਪਾਂ ਨੂੰ ਪਤਾ ਲੱਗੂਗਾ ਵੀ ਇਹਦੇ ਵਿੱਚ ਕਿਹੜੀ ਦਾਲ ਹੈ, ਚੌਲ ਪਾਏ ਹੋਏ ਆ। ਉਹ ਐਂ ਐਂ ਤਾਂ ਉੱਥੇ ਡਿਜ਼ਾਈਨਦਾਰ ਵੀ ਡੱਬੇ ਪਏ ਤੇ ਅਸੀਂ ਕਿਹਾ ਵੀ ਡਿਜ਼ਾਈਨਦਾਰ ਡੱਬੇ ਨਹੀਂ ਲੈਣੇ ਹੈਗੇ, ਵੀ ਜਿੰਨੇ ਵੀ ਪਲੇਨ ਡੱਬੇ ਹੋਣਗੇ, ਨਾਲੇ ਤਾਂ ਇਹਨਾਂ ਦੇ ਨਾ ਸਫਾਈ ਕਰਨੀ ਵੀ ਸੌਖੀ ਹੋ ਜਾਂਦੀ ਆ। ਹੁਣ ਇਹਦੇ ਵਿੱਚ ਆਪਾਂ ਜਿਹੜੀ ਵੀ ਚੀਜ਼ ਪਾਉਂਗੇ ਨਾ, ਫਿਰ ਉਹ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਕਿੰਨੀ ਕੁ ਦਾਲ ਰਹਿ ਗਈ, ਵੀ ਕਿਹੜੀ ਦਾਲ ਹੈ। ਦੇਖੋ ਜੀ, ਇਹ ਹੈਗਾ, ਇਹ ਕੈ ਲੀਟਰ ਦਾ ਹੈ? ਇਹ ਦੋ ਲੀਟਰ ਦਾ ਡੱਬਾ ਹੈ, ਖੁੱਲੀ ਡੁੱਲੀ ਚੀਜ਼ ਪੈ ਜਾਂਦੀ ਆ। ਐਂ ਤਾਂ ਉੱਥੇ ਕਿਲੋ ਵਾਲੇ ਡੱਬੇ ਵੀ ਹੈਗੇ ਤੇ ਅਸੀਂ ਕਿਹਾ ਨਹੀਂ ਵੀ ਵੱਡਾ ਹੀ ਡੱਬਾ ਠੀਕ ਆ। ਦੇਖੋ ਜੀ ਕਿੰਨਾ ਵਧੀਆ ਲੱਗਦਾ ਹੈ, ਬਿਲਕੁਲ ਵੀ ਇਹਦੇ ਵਿੱਚ ਨਾ ਕੋਈ ਚੀਜ਼ ਨਹੀਂ ਵੜ ਸਕਦੀ ਹੈਗੀ। ਤੇ ਢੱਕਣ ਵੀ ਦੇਖੋ ਐਨ ਪੂਰਾ ਟਾਈਟ ਆ। ਇਹ ਛੇ ਡੱਬੇ ਨੇ, ਦੇਖੋ ਕਿੰਨੇ ਵਧੀਆ ਲੱਗਦੇ ਨੇ। ਅਸੀਂ ਨਾ ਫਿਰ ਛੇ ਡੱਬੇ ਖਰੀਦ ਲਏ ਨੇ। ਅਸੀਂ ਕਿਹਾ ਘਰ ਦੇ ਵਿੱਚ ਨਾ ਹੁਣ ਦਾਲਾਂ ਦੂਲਾਂ ਪਾਵਾਂਗੇ। ਦੇਖੋ ਕਿੰਨੇ ਵਧੀਆ ਲੱਗਦੇ ਨੇ। ਆਈ ਨਹੀਂ ਹੈਗਾ ਵੀ ਪਲਾਸਟਿਕ ਮਾੜੀ ਆ, ਤੇ ਐਨ ਜੇ ਗਿਰ ਵੀ ਜਾਊਗਾ ਨਾ, ਬਿਲਕੁਲ ਵੀ ਇਹ ਟੁੱਟਣਾ ਨਹੀਂ ਹੈਗਾ ਡੱਬਾ। ਤੇ ਇਹਦਾ ਢੱਕਣ ਵੀ ਦੇਖੋ ਪੂਰਾ ਟਾਈਟ ਆ ਤੇ ਕਲਰ ਵੀ ਕਿੰਨਾ ਵਧੀਆ ਹੈ। ਦੇਖੋ ਜੀ, ਇਹ ਕਰੀ ਤੇ ਆਪਾਂ ਨੇ shopping. ਚਲੋ ਜੀ, ਚਲੋ ਜੀ, ਇਹ ਡੱਬੇ ਦੀ ਨਾ ਇੱਕ ਖਾਸ ਗੱਲ ਹੋਰ ਹੈ, ਜਿਵੇਂ ਨਾ ਆਪਣਾ ਰਸੋਈ ਦੇ ਵਿੱਚ ਜਗ੍ਹਾ ਘੱਟ ਹੁੰਦੀ ਹੈ ਨਾ, ਵੀ ਜਿਵੇਂ ਤੁਹਾਨੂੰ ਨਾ ਵੀ ਵੱਧ ਤੋਂ ਵੱਧ ਜਗ੍ਹਾ ਚਾਹੀਦੀ ਹੈ, ਘੱਟ ਨਾ ਜਗ੍ਹਾ ਦੇ ਵਿੱਚ ਵੀ ਸਰ ਸਕਦਾ ਹੈ। ਦੇਖੋ ਹੁਣ ਆਪਾਂ ਨਾ ਡੱਬੇ ਦੇ ਉੱਪਰ ਵੀ ਨਾ ਇਸ ਤਰ੍ਹਾਂ ਨਾ ਡੱਬਾ ਰੱਖ ਸਕਦੇ ਹਾਂ। ਦੇਖੋ ਨਾਲ ਲਿਆ ਫੜਾਓ, ਸਾਰੇ ਡੱਬੇ ਫੜਾਓ। ਹੁਣ ਆਹ ਫੜਾ, ਸਾਰੇ ਡੱਬੇ ਰੱਖ ਦਿਓ ਉੱਪਰ, ਛੇ ਦੇ ਛੇ ਡੱਬੇ। ਦੇਖੋ ਜੀ, ਘੱਟ ਜਗ੍ਹਾ ਦੇ ਵਿੱਚ ਸਰ ਜਾਣਾ ਹੈ ਤੇ ਨਾਲੇ ਰੱਖੇ ਹੋਏ ਵੀ ਇੰਨੇ ਜ਼ਿਆਦਾ ਵਧੀਆ ਲੱਗਣਗੇ ਨਾ, ਬਹੁਤ ਜ਼ਿਆਦਾ ਵਧੀਆ ਲੱਗਣਗੇ। ਤੁਸੀਂ ਘਰ ਦੇ ਵਿੱਚ ਨਾ ਇਸ ਤਰ੍ਹਾਂ ਇਸ ਤਰ੍ਹਾਂ ਸਜਾ ਕੇ ਰੱਖਿਓ, ਜਿੱਦਾਂ ਇਹਦੇ ਵਿੱਚ ਦਾਲਾਂ ਪਾਉਂਗੇ ਨਾ, ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਵਧੀਆ ਲੱਗਦੇ ਆ। ਦੇਖੋ ਜੀ, ਇਹ ਕਰੀ ਤੀ ਆਪਾਂ ਨੇ ਇੰਨੀ ਸਾਰੇ ਭਾਂਡਿਆਂ ਦੀ shopping. ਦੇਖੋ ਜੀ, ਜਿਹੜੀ ਮੈਂ ਉਦੋਂ shopping ਕੀਤੀ ਸੀ ਨਾ ਅਸੀਂ ਨਾ, ਉਹਦੇ ਵਿੱਚ ਇੰਨੇ ਜ਼ਿਆਦਾ ਕਮੈਂਟ ਆਏ, ਕਹਿੰਦੇ ਦੀਦੀ ਸਾਨੂੰ ਤਾਂ ਪਤਾ ਨਹੀਂ ਲੱਗਿਆ ਹੈਗਾ ਵੀ D Mart ਹੈ ਕਿੱਥੇ ਆ। ਦੇਖੋ ਜੀ, ਇਹ ਗੋਬਿੰਦਗੜ੍ਹ ਦੇ ਨਾ ਬਿਲਕੁਲ ਨਾ ਸੜਕ ਦੇ ਉੱਪਰ D Mart ਬਣਿਆ ਹੋਇਆ, ਆਉਣਾ ਜਾਣਾ ਬਹੁਤ ਸੌਖਾ ਤੇ ਉੱਥੇ ਇੰਨਾ ਜ਼ਿਆਦਾ ਸਮਾਨ ਆ, ਤੁਸੀਂ ਵੀ ਆਪਣੇ ਘਰ ਵਾਸਤੇ ਨਾ shopping ਕਰ ਸਕਦੇ। ਅਸੀਂ ਤਾਂ shopping ਕਰੇ ਆਏ ਆ। ਦੇਖੋ ਜੀ, ਮੈਨੂੰ shopping ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਆ। ਦੇਖੋ ਜੀ, ਇਹ ਸਾਰਾ ਹੀ ਵਰਤੋਂ ਵਾਲਾ ਸਮਾਨ ਆਪਾਂ ਨੇ ਰਸੋਈ ਵਾਸਤੇ ਖਰੀਦਿਆ ਏ। ਚਲੋ ਜੀ, ਤੁਹਾਨੂੰ ਜੇ ਸਾਡੀ ਨਾ shopping ਵਧੀਆ ਲੱਗੀ ਨਾ, ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਇਦਾਂ ਹੀ ਆਪਾਂ ਨਾ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ।